ਬਹੁਤ ਹੀ ਪਿਆਰੇ ਵਿਦਿਆਰਥੀਓ ਅਤੇ ਵੱਖ-ਵੱਖ ਸਕੂਲਾਂ ਦੇ ਵਿੱਚ ਪੜ੍ਹਾ ਰਹੇ ਟੀਚਰ ਸਾਹਿਬਾਨ, ਅੱਜ ਜੋ ਜ਼ਮਾਨਾ ਸਿਰਫ ਪੈੱਨ ਦਾ ਰਹਿ ਗਿਆ, ਸਕੂਲਾਂ ਦੇ ਵਿੱਚ ਪੈੱਨ ਪੈਨਸਲ ਨਾਲ ਹੀ ਲਿਖਦੇ ਆ। ਪੁਰਾਣੇ ਸਮਿਆਂ ਦੇ ਵਿੱਚ ਕਲਮ ਸੀ, ਕਲਮ ਨਾਲ ਲਿਖਾਈ ਕਰਾਈ ਜਾਂਦੀ ਸੀ, ਕਿਉਂਕਿ ਉਦੋਂ ਟੀਚਰਾਂ ਦੇ ਵਿੱਚ ਭਾਵਨਾ ਸੀ ਲਿਖਾਈ ਸਿਖਾਉਣ ਦੀ, ਲਿਖਾਈ ਵੀ ਵਧੀਆ ਹੁੰਦੀ ਸੀ। ਅੱਜ ਦੇ ਟੀਚਰ ਆਏ, ਉਹਨਾਂ ਨੂੰ ਕਲਮ ਘੜਨ ਦੀ ਸਮੱਸਿਆ, ਇਹ ਇਹ ਨਹੀਂ ਪਤਾ ਲੱਗ ਰਿਹਾ ਵੀ ਇਹ ਕਿਸ ਚੀਜ਼ ਦੀ ਬਣਨੀ ਹੈ, ਕਿਵੇਂ ਘੜਨੀ ਹੈ, ਕਿੱਥੋਂ ਖਰੀਦੀ ਜਾਂਦੀ ਹੈ। ਇਹ ਸਰਕੜੇ ਦੀ ਕਲਮ ਹੈ, ਕਟਰ ਲੈ ਸਕਦੇ ਹਾਂ। ਮੈਂ ਤੁਹਾਨੂੰ ਹਿੰਦੀ ਦੀ ਜੋ ਕਲਮ ਹੈ ਵੀ ਹਿੰਦੀ ਲਿਖਣ ਵਾਸਤੇ ਉਹ ਦੱਸ ਰਿਹਾ। ਪਹਿਲਾਂ Punjabi ਦੀ ਜੋ ਵੀਡੀਓ Punjabi ਦੀ ਕਲਮ ਬਣਾਈ ਸੀ, ਉਹਦੇ ਵਿੱਚ ਵੀ ਦੱਸਿਆ ਸੀ। ਦੇਖੋ, ਖੱਬੇ ਹੱਥ 'ਚ ਫੜਨੀ ਹੈ, ਆਹ ਉਂਗਲ ਥੱਲੇ ਰੱਖੋ ਇਹਦਾ ਸਹਾਰਾ ਲਾ ਕੇ, ਆਹ ਅੰਗੂਠੇ ਨਾਲ ਐਂ ਜ਼ੋਰ ਲਾਉਣਾ, ਐਂ ਦਬਾ ਦੇਣਾ ਇਹਦਾ। ਇਹ ਸਾਵਧਾਨੀ ਵੀ ਰੱਖਣੀ ਹੈ ਤਾਂ ਕਿਉਂਕਿ ਕਟਰ ਤਿੱਖਾ, ਕਿਸੇ ਬੱਚੇ ਦੇ ਵੱਜ ਵੀ ਸਕਦਾ, ਕਿਸੇ ਦੇ ਵੀ ਵੱਜ ਸਕਦਾ ਜੇ ਅਸੀਂ ਸਾਵਧਾਨੀ ਨਾ ਰੱਖੀ। ਐਂ ਹੌਲੀ ਹੌਲੀ ਬੜੇ ਪਿਆਰ ਨਾਲ ਇਹਨੂੰ ਐਂ ਤਰਾਸ਼ਦੇ ਜਾਓ। ਐਂ ਹੌਲੀ ਹੌਲੀ ਇਹਨੂੰ ਤਿੱਖਾ ਕਰਦੇ ਜਾਓ। ਆਹ ਜਿਹੜੀ ਨੋਕ ਹੈ ਇਹ ਲੰਬੀ ਹੋਣੀ ਚਾਹੀਦੀ ਆ। ਆਹ ਹਿੱਸਾ ਇਹ ਜਿੰਨਾ ਲੰਬਾ ਹੋਊ ਉਨੀ ਵਧੀਆ ਕਲਮ ਬਣੂ। ਹੁਣ ਇਹਨੂੰ ਸਿੱਧੀ ਇੱਥੇ ਕੱਟ ਨਹੀਂ ਲਾਵਾਂਗੇ, ਇਹਦਾ ਪੰਤਾਲੀ ਡਿਗਰੀ ਤੇ ਕੱਟ ਹੋਊਗਾ। ਇੱਥੇ ਰੱਖਣਾ, ਆਹ ਦੇਖੋ, ਐ ਨਹੀਂ, ਇਸ ਤਰ੍ਹਾਂ ਉਲਟ ਸਾਈਡ ਐ ਪੰਤਾਲੀ ਡਿਗਰੀ ਤੇ ਰੱਖ ਕੇ ਇਹਨੂੰ ਇੱਕੇ ਵਾਰੀ 'ਚ ਕੱਟ ਲਾਉਣਾ। ਹੁਣ ਇਹਨੂੰ ਜਿਹੜਾ ਮੂਹਰਲਾ ਹਿੱਸਾ ਹੈ ਇਹਨੂੰ ਥੋੜ੍ਹਾ ਥੋੜ੍ਹਾ ਅਸੀਂ ਹੌਲੀ ਹੌਲੀ ਕਿਸੇ ਚੀਜ਼ ਨਾਲ ਘਸਾ ਕੇ ਇਹਦਾ ਸਾਫ਼ ਕਰ ਸਕਦੇ ਹਾਂ। ਆਹ ਜਿਹੜੇ ਕਿਨਾਰੇ ਹੈ ਦੇਖੋ, ਇਹ ਜਦੋਂ ਲਿਖਾਂਗੇ ਹਿੰਦੀ ਦੇ ਜਿਹੜੇ ਅੱਖਰ, ਅੱਖਰਾਂ ਦੇ ਤਿੱਖੀਆਂ ਨੋਕਾਂ ਬਣਦੀਆਂ ਅੱਖਰਾਂ ਦੇ ਵਿੱਚ, ਜਿਵੇਂ ਕੈ ਖੈ, ਉਹ ਆਪਣੇ ਆਪ ਹੀ ਬਣ ਜਾਣਗੇ। ਇਹਨੂੰ ਮੋਟਾ ਵੀ ਕਰ ਸਕਦੇ ਹਾਂ। ਹਿੰਦੀ ਦੇ ਜੇ ਤੁਸੀਂ ਚੌੜੇ ਅੱਖਰ ਪਾਉਣੇ ਆ ਤਾਂ ਇੱਥੋਂ ਆਪਦੀ ਸੁਵਿਧਾ ਮੁਤਾਬਕ ਹੋਰ ਚੌੜਾ ਕਰ ਸਕਦੇ ਹਾਂ। ਇਹ ਅੱਜ ਵੀ ਕਲਮ ਕਿਵੇਂ ਤੁਸੀਂ ਘੜਨੀ ਆ ਇਹ ਜ਼ਰੂਰ ਆਉਣੀ ਚਾਹੀਦੀ ਆ।
ਅਤੇ ਮੈਨੂੰ ਲੱਗਦਾ ਵੀ ਸਕੂਲਾਂ ਦੇ ਵਿੱਚ ਜੇ ਅਸੀਂ ਕਲਮ ਦੁਬਾਰਾ ਸ਼ੁਰੂ ਕਰ ਲਈਏ ਤਾਂ ਬਹੁਤ ਵਧੀਆ ਗੱਲ ਹੋਊ। ਜਿਹੜੇ ਟੀਚਰ ਸਿਖਾ ਰਹੇ ਆ, ਉਹਨਾਂ ਨੂੰ ਕਲਮ ਨਾਲ ਜ਼ਰੂਰ ਸਿਖਾਉਣਾ ਚਾਹੀਦਾ। ਜਿਵੇਂ ਜਿਵੇਂ ਅਸੀਂ ਇਹ ਪ੍ਰੈਕਟਿਸ ਵੱਧ ਭਾਲਦੀ ਆ। ਕਲਮ ਹੈ ਜੋ, ਕੋਈ ਵੀ ਚੀਜ਼ ਇਹੋ ਜਿਹੀ ਨਹੀਂ ਹੁੰਦੀ ਜੋ ਨਾ ਸਿੱਖੀ ਜਾਵੇ, ਪਰ ਕਲਮ ਹੈ ਜਿਹੜੀ, ਕਲਮ ਦੇ ਵਿੱਚ ਪ੍ਰੈਕਟਿਸ ਬਹੁਤ ਜ਼ਰੂਰੀ ਹੈ। ਮੈਨੂੰ ਉਮੀਦ ਹੈ ਵੀ ਤੁਸੀਂ ਇਹ ਅੱਜ ਜੋ ਕਲਮ ਘੜਨ ਦਾ ਇਹ ਸਿੱਖ ਗਏ ਹੋਵੋਗੇ। ਬਹੁਤ ਬਹੁਤ ਧੰਨਵਾਦ।